ਪੰਜ ਮਾਰਚ ਨੂੰ ਚੰਡੀਗੜ੍ਹ ਵੱਲ ਯੋਜਨਾਬੱਧ ਕਿਸਾਨ ਮਾਰਚ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਕਈ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਵੀ ਕਰ ਦਿੱਤਾ ਗਿਆ ਹੈ। ਪੁਲਿਸ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਛਾਪਾ ਮਾਰਿਆ ਹੈ, ਪਰ ਉਹ ਮੌਜੂਦ ਨਹੀਂ ਸਨ। ਕਿਸਾਨ ਆਗੂਆਂ ਬਲਬੀਰ ਸਿੰਘ ਰਾਜੇਵਾਲ, ਗੁਰਮੀਤ ਸਿੰਘ ਪੱਟੀਵਾਲ, ਬੁੱਧ ਸਿੰਘ ਬਾਲਦ ਅਤੇ ਹੋਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਨਾਲ ਬੇਸਿੱਟਾ ਗੱਲਬਾਤ। ਕਿਸਾਨ ਸਮੂਹਾਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਚਕਾਰ ਤਿੰਨ ਮਾਰਚ ਦੀ ਮੀਟਿੰਗ ਮੁੱਖ ਮੁੱਦਿਆਂ ਨੂੰ ਹੱਲ ਕਰਨ ਦੇ ਵਿੱਚ ਅਸਫਲ ਰਹੀ ਹੈ। ਜੋਗਿੰਦਰ ਸਿੰਘ ਉਗਰਾਹਾਂ ਨੇ ਮੁੱਖ ਮੰਤਰੀ ਤੇ ਸਾਰੀਆਂ ਮੰਗਾਂ ਸੁਣਨ ਤੋਂ ਪਹਿਲਾਂ ਹੀ ਚਲੇ ਜਾਣ ਦਾ ਦੋਸ਼ ਲਗਾਇਆ ਹੈ। ਮੁੱਖ ਮੰਤਰੀ ਦਫ਼ਤਰ ਨੇ ਮਾਨ ਦਾ ਬਚਾਅ ਕਰਦੇ ਹੋਏ ਕਿਹਾ ਕਿ ਜ਼ਿਆਦਾਤਰ ਮੰਗਾਂ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਆਉਂਦੀਆਂ ਹਨ ਅਤੇ ਵਿਰੋਧ ਪ੍ਰਦਰਸ਼ਨ ਜਨਤਕ ਜੀਵਨ ਨੂੰ ਵਿਗਾੜ ਰਹੇ ਹਨ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪੁਲਿਸ ਕਾਰਵਾਈ ਦੀ ਨਿੰਦਾ ਕਰਦੇ ਹੋਏ ਦਾਅਵਾ ਕੀਤਾ ਹੈ ਕਿ ਲੋਕਤੰਤਰ ਨੂੰ ਦਬਾਇਆ ਜਾ ਰਿਹਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਐਸਕੇਐਮ ਆਗੂ ਚੰਡੀਗੜ੍ਹ ਵਿੱਚ ਲੰਬੇ ਸਮੇਂ ਦੇ ਵਿਰੋਧ ਪ੍ਰਦਰਸ਼ਨ ਦੀ ਤਿਆਰੀ ਕਰ ਰਹੇ ਹਨ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁਹਰਾਇਆ ਕਿ ਭਾਵੇਂ ਵਿਰੋਧ ਪ੍ਰਦਰਸ਼ਨ ਇੱਕ ਜਮਹੂਰੀ ਹੱਕ ਹੈ, ਪਰ ਵਿਘਨ ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ ਹਨ ਅਤੇ ਜਨਤਾ ਨੂੰ ਅੰਦੋਲਨ ਦੇ ਵਿਰੁੱਧ ਭੜਕਾਉਂਦੇ ਹਨ। Bureau report, day Punjab T V.
ਇਹਨੂੰ ਜੇ ਉਹ ਕਰਨਾ ਇਹਨੇ ਕਰਨ ਦਿਓ। ਜੇ ਇਹਨੇ ਅਰੈਸਟਾਂ ਕਰਨੀਆਂ ਤਾਂ ਜੇਲ੍ਹਾਂ ਦੇ ਬਾਰ ਖੋਲ੍ਹਣੇ ਪੈਣਗੇ ਇਹਨੂੰ, ਇਹਨੂੰ ਨਵੀਆਂ ਜੇਲ੍ਹਾਂ ਬਣਾਉਣੀਆਂ ਪੈਣਗੀਆਂ। ਇਹ ਕੋਈ ਇੱਕ ਜਥੇਬੰਦੀ ਨਹੀਂ ਹੈ, ਇਹ ਸੰਯੁਕਤ ਮੋਰਚਾ। ਇਸ ਕਰਕੇ ਮਤਲਬ ਮੈਂ ਫੇਰ ਦੁਬਾਰੇ ਕਹਿਣਾ ਕਿ ਸੀਐਮ ਮਾਨ ਨੂੰ ਮੁੜ ਦੁਬਾਰੇ ਸੋਚਣਾ ਚਾਹੀਦਾ, ਇਹ ਬੁਖਲਾਹਟ ਨੂੰ ਬੰਦ ਕਰਨੀ ਚਾਹੀਦੀ।
ਗ੍ਰਿਫਤਾਰ ਕੀਤੇ ਆ, ਕੋਈ ਘਬਰਾਉਣ ਦੀ ਲੋੜ ਨਹੀਂ ਭਰਾਵੋ। ਸਾਡੀਆਂ ਜ਼ਮੀਨਾਂ ਤੇ ਹਮਲਾ ਹੈ, ਸਾਡੇ ਕਿਸਾਨ ਸ਼ਹੀਦ ਹੋਏ ਸ਼ੁਭ ਕਰਨ ਵਰਗੇ, ਤਾਂ ਪਰਿਵਾਰ ਅੱਜ ਵੀ ਗਰਮੀ ਦੇ ਠੰਡ ਦੇ ਵਿੱਚ ਰਤਨਪੁਰੇ, ਖਨੌਰੀ, ਸ਼ੰਭੂ ਮੋਰਚਿਆਂ ਦੇ ਵਿੱਚ ਬੈਠੇ ਨੇ। ਕੋਈ ਗੱਲ ਨਹੀਂ, ਸਰਕਾਰ ਨੂੰ ਲੈ ਜਾਂਦੇ, ਜੇ ਵੱਧ ਤੋਂ ਵੱਧ ਥਾਣਿਆਂ ਚੋਂ ਜੇਲ੍ਹਾਂ 'ਚ ਲੈ ਜਾਣਗੇ, ਛਡਾਵਾਂਗੇ ਸਾਰਿਆਂ ਨੂੰ। ਪਰ ਸਰਕਾਰ ਦੀ ਇਸ ਕਾਰਵਾਈ ਦੀ ਦੋਨੇ ਫੋਰਮ ਵੱਲੋਂ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹਦੀ ਨਿਖੇਧੀ ਵੀ ਕਰਦੇ ਆ। ਜੇ ਸਰਕਾਰ ਨੇ ਕਿਸਾਨਾਂ ਨੂੰ ਰਿਹਾ ਨਾ ਕੀਤਾ ਗਿਆ, ਉਹ ਸਾਡੀਆਂ ਔਰਤਾਂ ਨੂੰ ਰਿਹਾ ਨਾ ਕੀਤਾ ਗਿਆ, ਇਹਦਾ ਸਾਹਮਣਾ ਕਰਨ ਲਈ ਸਰਕਾਰ ਤਿਆਰ ਰਹੇ।